ਉਹ ਹੋ ਗਿਆ ਬੇਰੁਜ਼ਗਾਰ ਕੁੜੇ, ਤੂੰ ਸੀ ਮਰਦੀ ਜਿਹੜੇ ਤੇ, ਹੁਣ ਚਾਰ ਵੇਚਦਾ ਫਿਰਦਾ ਯਾਰ ਤੇਰਾ ਫੀਟਰ ਰੇੜੇ ਤੇ। ਇਹ ਜਿਹੜੇ ਕਰੈਕਟਰ ਹੁੰਦੇ ਆ ਵੀ ਮੈਨੂੰ ਜਿਵੇਂ ਹੁਣ ਮੰਨ ਲਓ ਆਮ ਪਿੰਡਾਂ ਦੇ ਕਰੈਕਟਰ ਨੇ, ਮੈਨੂੰ ਕੋਈ ਬਾਹਲੀ ਦੂਰ ਜਾ ਮਤਲਬ ਉਹ ਨਹੀਂ ਹੈਗੀ ਵੀ ਉਹ ਮੂੰਹ ਤੇ ਐ ਪੈਨਸਲ ਜੀ ਧਰ ਕੇ ਉਹ ਨਹੀਂ ਮੈਨੂੰ ਕਰਨਾ ਆਉਂਦਾ, ਵੀ ਮੈਨੂੰ ਆਸੇ ਪਾਸੇ ਬੰਦੇ ਮਿਲ ਜਾਂਦੇ।
ਹਾਂ, ਠੀਕ ਹੈ, ਠੀਕ ਹੈ।
ਤੇ ਉਹ ਮੈਨੂੰ ਨਾ ਮੇਰੀ ਦਿਮਾਗ 'ਚ ਫਲਟ ਆ, ਜਿਵੇਂ ਕਹਿ ਦੋ ਫਲਟ ਦਾ ਕੀ ਹੁੰਦਾ ਵੀ ਜਦੋਂ ਮੈਂ ਕੋਈ ਗਾਣਾ ਸੁਣ ਲੈਂਦਾ ਮੈਨੂੰ ਇਹ ਲੱਗਦਾ ਹੁੰਦਾ ਯਾਰ ਵੀ ਇਹਦੇ ਗਾਣੇ 'ਚੋਂ ਕਮੇਡੀ ਕੱਢ ਗਈ ਆਪਾਂ, ਤੇ ਉਵੇਂ ਹੀ ਸਾਰਿਆਂ ਨੇ ਮੈਨੂੰ ਪਿਆਰ ਦਿੱਤਾ।
ਹਾਂ, ਠੀਕ ਹੈ
ਉਹ ਹੁਣ ਪਿੱਛੇ ਜਿਹੜੀ ਵੀਡੀਓ ਵਾਇਰਲ ਹੋਈ, ਮੈਂ ਬੇਨਤੀ ਕਰਨਾ ਚਾਹੁੰਦਾ ਕਿਸੇ ਨੇ ਉਹ 'ਤੇ ਸਟ੍ਰਾਈਕ ਮਰਵਾਤੀ ਪਤਾ ਨਹੀਂ ਕਿਉਂ, ਤੇ ਉਹ ਫਿਰ ਮੇਰੇ ਨਾ ਆਪਣੇ ਕੋਈ ਹਾਲਾਤ ਹੈ ਜੀ, ਹੁਣ ਚੱਲ ਆਪਾਂ ਨਾਮ ਨਹੀਂ ਲੈਣਾ ਕਿਸੇ ਦਾ, ਹਰ ਇੱਕ ਦੂਜੇ ਤੀਜੇ ਘਰ 'ਚ ਕਹਾਣੀ ਆ ਬਾਈ ਜਿਹਦਾ ਕੋਈ ਸ਼ਰਾਬ ਵੱਧ ਪੀਂਦਾ।
ਜੀ,
ਮੈਂ ਉਹਨੂੰ ਇੱਕ ਮੈਸੇਜ ਨੂੰ ਕਮੇਡੀ ਦੇ ਵਿੱਚ ਕਨਵਰਟ ਕਰਿਆ।
ਠੀਕ ਹੈ।
ਉਹ ਘਰ ਵਾਲੀ ਕਹਿੰਦੀ ਆ ਆਪਦੇ ਘਰ ਵਾਲੇ ਨੂੰ ਵੀ ਤੂੰ ਤਾਂ ਜਮੀ ਸਾਰਾ ਕੁਛ ਹੀ ਵੇਚ ਵੇਚ ਖਾਈ ਜਾਂਦਾ।
ਹੂੰ, ਅੱਛਾ
ਫਿਰ ਮੈਂ ਕਿਹਾ ਵੀ ਹਾਂ ਚੱਲ ਆਪਾਂ ਕੋਸ਼ਿਸ਼ ਕਰਦੇ ਹਾਂ।
ਜੀ।
ਤੇ ਉਹ ਸੀਗਾ ਬਾਈ, ਹਾਏ ਨਾ ਵੇ ਕੰਜਰਾ ਨਾ ਕਿਉਂ ਚਵਲ ਖੰਡਿਆਉਣਾ ਤੂੰ।
ਯਾਰ ਤੇਰਾ ਸੁਪਰਸਟਾਰ ਦੇਸੀ ਕਲਾਕਾਰ, ਮੈਂ ਪੁੱਤ ਜੱਟ ਦਾ ਮੰਨਦਾ ਨੀ ਹਾਰ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਨਵੇਂ ਸ਼ੋਅ ਦੇਸੀ ਕਲਾਕਾਰ ਦੇ ਵਿੱਚ। ਇਹ ਆਪਣਾ ਉਹ ਸ਼ੋਅ ਹੋਊਗਾ ਜਿੱਥੇ ਨਵੇਂ-ਨਵੇਂ ਕਲਾਕਾਰ ਜੋ ਕਿ ਉੱਭਰ ਰਹੇ ਨੇ ਸੋਸ਼ਲ ਮੀਡੀਆ 'ਤੇ, ਆਪਾਂ ਉਹਨਾਂ ਨੂੰ ਇੱਥੇ ਤੁਹਾਡੇ ਰੂਬਰੂ ਕਰਿਆ ਕਰਾਂਗੇ। ਤੇ ਅੱਜ ਸਾਡਾ ਪਹਿਲਾ ਐਪੀਸੋਡ ਹੈ ਤੇ ਸਾਡੇ ਨਾਲ ਅੱਜ ਮੌਜੂਦ ਨੇ ਕਾਲਾ ਭੁੰਦੜ, ਜਿਹਨੂੰ Bhunder Aala Bai ਵੀ ਕਹਿੰਦੇ ਆ। ਆਜੋ ਮਿਲਾਉਣੇ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ,
ਦੀ ਬਾਈ ਸਤਿ ਸ਼੍ਰੀ ਅਕਾਲ, ਸਾਰੇ ਦੇਖਣ ਵਾਲਿਆਂ ਨੂੰ ਵੀ ਸਤਿ ਸ਼੍ਰੀ ਅਕਾਲ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਵਿੱਚ ਸਵਾਗਤ ਹੈ ਤੁਹਾਡਾ ਸਾਡੇ ਸਟੂਡੀਓ ਦੇ ਵਿੱਚ। ਤੇ ਤੁਹਾਨੂੰ ਸੋਸ਼ਲ ਮੀਡੀਆ 'ਤੇ ਮੈਂ ਕਾਫੀ ਟਾਈਮ ਤੋਂ ਦੇਖ ਰਿਹਾ,
ਹਾਂਜੀ
ਜਦੋਂ ਮੈਨੂੰ ਲੱਗਦਾ ਤੁਹਾਡਾ ਇੱਕ ਵੀਡੀਓ ਵਾਇਰਲ ਹੋਈ ਸੀ, 4 ਵਜੇ ਦਾ ਫਿਰਦਾ ਯਾਰ ਤੇਰਾ ਪੇਟ ਰੇੜੇ ਤੇ, ਹੈ ਨਾ?
ਹਾਂ ਹਾਂ, ਪਹਿਲੀ ਵੀਡੀਓ ਸੀ ਬਾਈ, ਪਹਿਲੀ ਵੀਡੀਓ ਸੀਗੀ ਬਾਈ।
ਹਾਂ, ਮੈਂ ਇੱਕ ਅੱਗੇ ਕਰ ਲਓ ਥੋੜ੍ਹਾ ਜਿਹਾ।
ਹਾਂ, ਤੇ ਉਹ ਨਾ ਉਦੋਂ ਤਾਂ ਐਂ ਲਾ ਲਓ ਵੀ ਹੁਣ ਤਾਂ ਮਤਲਬ ਬਹੁਤ ਸਾਡੇ ਭਰਾ ਨਾ ਸੋਸ਼ਲ ਮੀਡੀਆ 'ਤੇ ਕਾਮਯਾਬ ਆ ਬਹੁਤ ਆ, ਪਰ ਉਦੋਂ ਨਹੀਂ ਪਤਾ ਹੁੰਦਾ ਸੀਗਾ ਵੀ ਸੋਸ਼ਲ ਮੀਡੀਆ ਵੀ ਆਹ ਚੀਜ਼ ਬਸ ਠੀਕ ਆ, ਵੀਡੀਓ ਬਣਾਈ ਤੇ ਪਾਤੀ। ਉਹ ਜਾਣੀ ਕਿ ਇੰਨਾ ਕੁ ਪਿਆਰ ਦਿੱਤਾ ਦੇਖਣ ਵਾਲਿਆਂ ਦਾ ਵੀ ਬਹੁਤ ਜ਼ਿਆਦਾ ਵਾਇਰਲ ਹੋਈ ਵੀਡੀਓ।
ਮੈਂ ਇਹ ਕਹਿਣਾ ਵੀ ਉਸ ਟਾਈਮ ਤੋਂ ਲੈ ਕੇ ਹੁਣ ਤੱਕ ਕਿੱਥੇ ਸੀ ਕਾਲਾ?
ਹਾਂ ਉਹ ਆਇਆ ਸੀਗਾ ਬਾਈ। ਹਾਂ ਤੁਹਾਡਾ ਵਧੀਆ ਸਵਾਲ ਆ, ਜਾਣਨ ਵਾਲੇ ਬਹੁਤ ਫੋਨ ਕਰਕੇ ਹੀ ਪੁੱਛਦੇ ਆ ਬਾਈ, ਉਦੋਂ ਤੋਂ ਵੀਡੀਓ ਪਾਉਂਦਾ ਰਿਹਾ ਜਦੋਂ ਕਿਸੇ ਨੂੰ ਪਤਾ ਹੀ ਨਹੀਂ ਸੀ ਇੱਥੇ ਵਿੱਚ ਦੀ ਗੈਪ ਕਿਉਂ ਪਿਆ।
ਜਦੋਂ ਸੋਸ਼ਲ ਮੀਡੀਆ ਹਜੇ 2G net ਸੀਗਾ ਜੀ,
ਹਾਂ ਬਾਈ, 1 GB ਮਹੀਨੇ ਦਾ ਮਿਲਦਾ ਹੁੰਦਾ ਸੀ ਬਾਈ।
ਜਦੋਂ ਕਹਿੰਦੇ ਵੀ WhatsApp 'ਤੇ ਕੋਈ ਵੀਡੀਓ ਆ ਜਾਂਦੀ ਤਾਂ ਉਹਨੂੰ ਡਾਊਨਲੋਡ ਕਰ ਹੈ, ਹਾਂ WhatsApp 'ਤੇ WhatsApp ਦੀ ਆਉਂਦੀ ਵੀ ਤਾਂ ਉਹਨੂੰ ਡਾਊਨਲੋਡ ਕਰਨ 'ਤੇ ਵੀ ਘੱਟੋ ਘੱਟ ਘੰਟਾ ਲੱਗ ਜਾਂਦਾ ਸੀ।
WhatsApp ਬਾਅਦ ਚ ਆਇਆ ਬਾਈ, WhatsApp ਵੀ ਬਾਅਦ ਚ ਆਇਆ ਬਾਈ। ਇੱਕ ਗਾਣਾ ਡਾਊਨਲੋਡ ਹੁੰਦਾ ਸੀ, ਰਾਤ ਨੂੰ ਲਾ ਕੇ ਪੈਂਦੇ ਹੁੰਦੇ ਸੀ।
ਹਾਂ
ਹਾਂ, ਪਰ ਉਦੋਂ ਪਤਾ ਕੀ ਸੀਗਾ, ਇੱਕ ਤਾਂ ਇਹ ਨਹੀਂ ਪਤਾ ਸੀਗਾ ਵੀ ਸੋਸ਼ਲ ਮੀਡੀਆ ਦੇ ਵਿੱਚ ਵੀ ਕੋਈ ਕੈਰੀਅਰ ਬਣ ਜਾਂਦਾ, ਇੱਕ ਤਾਂ ਇਹ ਮੇਨ, ਦੂਜੀ ਵੀ ਗਾਈਡਨੈਸ ਤੋਂ ਬਿਨਾਂ ਕੋਈ ਚੀਜ਼ ਨਹੀਂ, ਕੋਈ ਚੀਜ਼ ਆਪ ਮੁਹਾਰੇ ਕਰਨੀ ਤੇ ਕੋਈ ਗਾਈਡਨੈਸ ਨਾਲ ਕਰਨੀ, ਉਹ 'ਚ ਫਰਕ ਹੈ।
ਹਾਂ, ਵੀ ਤੁਸੀਂ ਇਹ ਕਹਿ ਰਹੇ ਹੋ ਵੀ ਹੁਣ ਤੱਕ ਤੁਹਾਨੂੰ ਕੋਈ ਨੌਲੇਜ ਹੀ ਨਹੀਂ ਸੀ ਇਸ ਚੀਜ਼, ਨਹੀਂ ਪਤਾ ਸੀ।
ਨਹੀਂ ਪਤਾ ਸੀ ਬਾਈ, ਹਾਂ ਹਾਲੇ ਵੀ ਨਹੀਂ ਪਤਾ ਇੰਨਾ। ਹੁਣ ਇਹ ਠੀਕ ਆ ਵੀ ਚੱਲ ਪਿਆਰ ਕਰਦੇ ਲੋਕ ਨਾ, ਬਹੁਤ ਵੀਡੀਓ ਵਾਇਰਲ ਹੁੰਦੀ ਆ ਭਰਾ ਉਹਨਾਂ ਸਾਰੀ ਨੇ, ਪਰ ਮੈਨੂੰ ਟੈਕਨੀਕਲੀ ਹਾਲੇ ਵੀ ਕੁਝ ਨਹੀਂ ਪਤਾ।
ਤੇ ਹੁਣ ਕਿਵੇਂ ਸੋਚਿਆ ਵੀ ਆਪਾਂ ਅੱਗੇ ਆਈਏ, ਅੱਗੇ ਆਪਣੇ ਜਿਹੜੀਆਂ ਆਪਣਾ ਟੈਲੈਂਟ ਆ ਉਹਨੂੰ ਅੱਗੇ ਲੈ ਕੇ ਜਾਈਏ?
ਨਹੀਂ ਇਹਦੇ 'ਚ ਦੀਪ ਬਾਈ ਸੋਚਿਆ ਨਹੀਂ, ਇਹ ਵੀ ਇੱਕ ਐਨ ਐਕਸੀਡੈਂਟ ਕਹਿ ਸਕਦੇ ਆਪਾਂ।
ਓਕੇ।
ਬਾਈ ਮਨਦੀਪ ਢਿੱਲੋਂ ਨੇ ਕੀ ਕੀਤਾ, ਵੀਡੀਓ ਅਸੀਂ ਬਣਾਉਣ ਲੱਗ ਗਏ ਉਹਦੀ, ਜਿਵੇਂ ਆਪਾਂ ਬਣਾ ਹਾਂਜੀ ਹਾਂਜੀ ਬਾਈ।
ਢਿੱਲੋਂ ਬਠਿੰਡੇ ਵਾਲਾ। ਠੀਕ ਹੈ,
ਅਤੇ ਵੀ ਜਿਵੇਂ ਤੁਹਾਡੇ ਚੈਨਲ 'ਤੇ ਦੱਸਣਾ ਵੀ ਉਹ ਬੰਦਿਆਂ ਦੀ ਬਹੁਤ ਜ਼ਿਆਦਾ ਸਪੋਰਟ ਆਪਾਂ ਨੂੰ ਸੋਸ਼ਲ ਮੀਡੀਆ ਦੇ ਉੱਤੇ, ਜਿਵੇਂ ਕਹਿੰਦੇ ਹੁੰਦੇ ਆ ਵੀ ਦੁਬਾਰਾ ਆਉਣ 'ਚ।
ਠੀਕ, ਓਕੇ।
ਹਾਂਜੀ
ਚਲੋ ਬਹੁਤ ਧੰਨਵਾਦ ਆ ਢਿੱਲੋਂ ਬਾਈਆਂ ਦਾ ਜਿਹੜਾ ਤੁਹਾਨੂੰ ਲੋਕਾਂ ਦੇ ਸਾਹਮਣੇ ਲੈ ਕੇ ਆਏ, ਹਨਾ।
ਬਿਲਕੁਲ ਬਾਈ, ਹਾਂ ਹਾਂਜੀ ਹਾਂਜੀ ਬਾਈ।
ਤੇ ਹੁਣ ਅੱਗੇ ਫਿਰ ਕੀ ਸੋਚਿਆ ਵੀ ਕੀ ਕਰਨਾ ਤੁਸੀਂ?
ਅੱਗੇ ਬਾਈ ਮੈਂ ਨਾ ਜਿੱਦਣ ਆਪਾਂ ਇਹ ਕੰਮ ਸ਼ੁਰੂ ਕੀਤਾ ਅਤੇ ਮੈਂ ਮਨਦੀਪ ਬਾਈ ਢਿੱਲੋਂ ਮੇਰੇ ਨਾਲ ਸੀ, ਅਤੇ ਮੈਂ ਕਹਿ ਬੈਠਾ ਦੇਖਣ ਵਾਲਿਆਂ ਨੂੰ ਵੀ ਆਹ ਤੁਹਾਡੇ ਨਾਲ ਵਾਅਦਾ, ਤੁਸੀਂ ਮੇਰਾ ਪੇਜ ਫੋਲੋ ਕਰੋ ਅਤੇ ਤੁਹਾਨੂੰ ਹਸਾਉਣ ਦੀ, ਖੁਸ਼ ਰੱਖਣ ਦੀ ਜ਼ਿੰਮੇਵਾਰੀ ਆਪਣੀ ਹੈ।
ਹੂੰ ਹੂੰ ਹੂੰ
ਅਤੇ ਉਹ ਹੁਣ ਮੈਨੂੰ ਲੱਗਦਾ ਬਹੁਤ ਵੱਡੀ ਜ਼ਿੰਮੇਵਾਰੀ ਆ, ਹੁਣ ਕੰਟੀਨਿਊ ਹੀ ਕਰਾਂਗੇ ਬਾਈ।
ਸਹੀ ਗੱਲ, ਕਿਉਂਕਿ ਜਿਹੜੀ ਅੱਜ ਕੱਲ੍ਹ ਜਿਹੜੀ ਵੀ ਦੌਰ ਚੱਲ ਰਿਹਾ, ਹਰ ਇੱਕ ਬੰਦਾ ਟੈਨਸ਼ਨ ਦੇ ਵਿੱਚ ਹੈ, ਹਨਾ।
ਬਿਲਕੁਲ ਬਾਈ,
ਐਂਟਰਟੇਨਮੈਂਟ ਜ਼ਰੂਰੀ ਹੈ, ਹਨਾ।
ਹਾਂ ਬਾਈ ਬਿਲਕੁਲ। ਬਾਕੀ ਮੈਂ ਇਹ ਕੋਸ਼ਿਸ਼ ਕਰਦਾ ਹੁੰਦਾ ਵੀ ਚਾਹੇ ਮੈਨੂੰ ਕੋਈ, ਜੇ ਮੇਰੀ ਵਜ੍ਹਾ ਨਾਲ ਬੰਦਾ ਕੋਈ 2 ਮਿੰਟ ਵੀ ਖੁਸ਼ ਹੋ ਗਿਆ ਤਾਂ ਮੈਨੂੰ ਲੱਗਦਾ ਮੇਰੇ ਵਾਸਤੇ ਬਹੁਤ ਵੱਡੀ ਅਚੀਵਮੈਂਟ ਆ, ਬਹੁਤ ਵੱਡੀ ਪ੍ਰਾਪਤੀ ਹੈ।
ਚਲੋ ਬਹੁਤ ਵਧੀਆ ਕਰ ਰਹੇ ਹੋ ਤੁਸੀਂ ਜਿਹੜਾ ਲੋਕਾਂ ਨੂੰ ਹਸਾਉਣ ਦਾ ਜੁੰਮਾ ਲੈ ਰਹੇ ਹੋ, ਹਨਾ।
ਹਾਂਜੀ ਬਾਈ।
ਤੇ ਵਾਹਿਗੁਰੂ ਕਰੇ ਆਪਾਂ ਤੁਸੀਂ ਤਰੱਕੀ ਕਰੋ। ਤੇ ਮੈਂ ਸੁਣਿਆ ਤੁਸੀਂ ਸਿੰਗਿੰਗ ਵੀ ਕਰਦੇ ਹੋ ਤੇ ਲਿਖਦੇ ਵੀ ਹੋ।
ਹਾਂ ਬਾਈ, ਲਿਖਦਾ ਮੈਂ ਤਕਰੀਬਨ ਜਿਹੜੇ ਸਾਰੇ ਕਮੇਡੀ ਸਾਰੇ ਉਹ ਹੈ, ਉਹ ਵੀ ਮੇਰੇ ਆਪਦੇ ਹੁੰਦੇ ਨੇ ਬਾਈ।
ਹੂੰ
ਅਤੇ ਬਾਕੀ ਤੁਸੀਂ ਇਹ ਲਾ ਲਓ ਵੀ ਉੱਦਾਂ ਪ੍ਰੋਫੈਸ਼ਨਲ ਵੀ ਲਿਖ ਲੈਂਦੇ ਆ, ਕਿਉਂਕਿ ਜਿਹੜਾ ਲਿਖਣ ਵਾਲਾ ਹੁੰਦਾ ਉਹ ਜਿਹੋ ਜਿਹਾ ਮਰਜ਼ੀ ਲਿਖਾ ਲਓ ਫਿਰ।
ਹਾਂ, ਮੈਂ ਇਹ ਚਾਹੁੰਦਾ ਵੀ ਤੁਸੀਂ ਨਾ ਆਪਣੀ ਤੁਹਾਡੀ ਸ਼ੁਰੂਆਤ ਹੋਈ ਸੀ ਉਹੀ 4 ਵਜੇ ਦਾ ਨਾ ਫੀਟਰ ਜਿਹੜੇ ਤੋਂ, ਹਨਾ।
ਹਾਂਜੀ ਹਾਂਜੀ ਬਾਈ।
ਤੇ ਤੁਸੀਂ ਪਹਿਲਾਂ ਉਹੀ ਰੂਪ, ਕਿਉਂਕਿ ਲੋਕਾਂ ਨੂੰ ਜਿਨ੍ਹਾਂ ਨੂੰ ਨਹੀਂ ਪਤਾ ਯਾਦ ਆ ਜਾਊਗਾ ਵੀ ਇਹ ਕੌਣ ਹੈ, ਹਨਾ।
ਹਾਂਜੀ ਬਾਈ।
ਤੁਸੀਂ ਉਹੀ ਸਾਨੂੰ ਚੰਦ ਲਾਈਨਾਂ ਸੁਣਾਓ ਆਪਣਾ।
ਹਾਂਜੀ ਹਾਂਜੀ। ਉਹ ਸੀਗਾ ਬਾਈ, ਤੇਰਾ ਪਹਿਲਾ ਪਹਿਲਾ ਪਿਆਰ ਕੁੜੇ, ਉਹ ਹੋ ਗਿਆ ਬੇਰੁਜ਼ਗਾਰ ਕੁੜੇ, ਉਹ ਹੋ ਗਿਆ ਬੇਰੁਜ਼ਗਾਰ ਕੁੜੇ, ਤੂੰ ਸੀ ਮਰਦੀ ਜਿਹੜੇ ਤੇ, ਹੁਣ ਚਾਰ ਵੇਚਦਾ ਫਿਰਦਾ ਯਾਰ ਤੇਰਾ ਫਿਟਰ ਰੇੜੇ ਤੇ, ਚਾਰ ਵੇਚਦਾ ਫਿਰਦਾ ਯਾਰ ਤੇਰਾ ਫਿਟਰ ਰੇੜੇ ਤੇ। ਤੇ ਇਹ ਨਾ ਬਾਈ ਦੀਪ ਕਰੈਕਟਰ ਜਿਹੜੇ ਹੁੰਦੇ ਆ, ਹੈਂ, ਧੰਨਵਾਦ ਬਾਈ।
ਵਾਹ ਵੀ ਕਮਾਲ ਕਰਤੀ ਬਾਈ, ਬਹੁਤ ਸੋਹਣਾ ਬਾਈ, ਬਹੁਤ ਸੋਹਣਾ।
ਇਹ ਜਿਹੜੇ ਕਰੈਕਟਰ ਹੁੰਦੇ ਆ ਵੀ ਮੈਨੂੰ ਜਿਵੇਂ ਹੁਣ ਮੰਨ ਲਓ ਆਮ ਪਿੰਡਾਂ ਦੇ ਕਰੈਕਟਰ ਨੇ, ਮੈਨੂੰ ਕੋਈ ਬਾਹਲੀ ਦੂਰ ਜਾ ਮਤਲਬ ਉਹ ਨਹੀਂ ਹੈਗੀ ਵੀ ਉਹ ਮੂੰਹ 'ਤੇ ਐ ਪੈਨਸਲ ਜੀ ਧਰ ਕੇ ਉਹ ਨਹੀਂ ਮੈਨੂੰ ਕਰਨਾ ਆਉਂਦਾ, ਵੀ ਮੈਨੂੰ ਆਸੇ ਪਾਸੇ ਬੰਦੇ ਮਿਲ ਜਾਂਦੇ ਆ।
ਹਾਂ ਠੀਕ ਹੈ, ਠੀਕ ਹੈ, ਠੀਕ ਹੈ। ਵੀ ਦੇਖ ਕੇ ਤੈਨੂੰ ਕੋਈ ਨਾ ਕੋਈ ਵੀ ਇੱਥੇ ਰਾਹ ਚੀਜ਼ ਬਣਨੀ ਚਾਹੀਦੀ ਹੈ।
ਬਿਲਕੁਲ ਬਾਈ, ਅਣਗੌਲੇ ਕਰੈਕਟਰ ਮੈਂ ਬਹੁਤ ਚੱਕ ਲੈਂਦਾ ਵੀ ਆ ਯਾਰ ਹੁਣ ਚਾਰ ਵੇਚਣ ਵਾਲਾ ਥੋੜ੍ਹਾ ਕੋਈ ਗਾਣਾ ਲਿਖਦਾ, ਪਰ ਮੈਨੂੰ ਲੱਗਦਾ ਸੀ ਵੀ ਇਹ ਯਾਰ ਕੋਈ ਬੰਦਾ, ਮੈਂ ਉਹਨੂੰ ਪੁੱਛ ਬੈਠਾ, ਮੈਂ ਕਹਿੰਦਾ ਬਾਈ ਮੈਂ ਪੋਸਟ ਗ੍ਰੈਜੂਏਟ ਪੜ੍ਹਿਆ ਲਿਖਿਆ ਪਰ ਮੈਂ ਆਪਦਾ ਕੰਮ ਕਰਦਾ। ਫਿਰ ਮੈਂ ਯਾਰ ਬਾਕੀ ਬਾਈ ਉਹ ਮੇਰੇ ਕਲਪਨਾ ਆ ਗਈ ਵੀ ਆਪਾਂ ਨੂੰ ਥੀਮ ਮਿਲਣੀ ਚਾਹੀਦੀ ਹੁੰਦੀ ਹੈ
ਠੀਕ ਹੈ, ਇਹ ਬਹੁਤ ਵਧੀਆ, ਉਹ ਕਾਫੀ ਫੇਮਸ ਹੋਈ ਸੀ, ਮੈਂ ਕਾਫੀ ਮਤਲਬ ਕਿ ਅੱਗੇ ਆਉਂਦੀ ਰਹੀ ਹੈ ਆਪਣੇ ਅੱਗੇ।
ਬਹੁਤ ਜ਼ਿਆਦਾ ਬਾਈ। ਹਾਂ ਹਾਂਜੀ ਹਾਂਜੀ ਬਾਈ।
ਤੇ ਬਾਕੀ ਹੁਣ ਕੀ ਬਣਾ ਰਹੇ ਹੋ?
ਹੁਣ ਬਾਈ ਜਿਵੇਂ ਮੰਨ ਲਓ ਤੁਸੀਂ ਢਿੱਲੋਂ ਬਠਿੰਡੇ ਵਾਲੇ ਪੇਜ 'ਤੇ ਦੇਖ ਲਓ, ਮਨਦੀਪ ਢਿੱਲੋਂ ਵਾਲੇ 'ਤੇ, ਮੇਰੇ ਆਪਦੇ Bhunder ਵਾਲੇ ਬਾਈ ਪੇਜ 'ਤੇ ਵੀ, ਮੈਂ ਕਹਿੰਦਾ ਮੈਂ ਬਾਈ ਲੋੜ ਤੋਂ ਵੱਧ ਦੀਪ, ਮੈਂ ਕਹਿੰਦਾ ਜਿੰਨਾ ਵੀ ਮੈਂ ਸ਼ੁਕਰ ਕਰ ਸਕਦਾ ਹਨਾ ਦੇਖਣ ਵਾਲੇ ਦਾ ਉਨਾ ਹੀ ਵੱਧ ਹੈ ਵੀ 3-3 4-4 ਮਿਲੀਅਨ ਜਾਣੀ।
ਹੂੰ
ਹਾਂ ਬਾਈ, ਕੋਈ ਮੇਰੀ ਮੈਂ ਕਦੇ ਕੋਈ ਨਾ ਕੋਈ ਬੂਸਟ ਨਾ ਕੁਛ ਹੋਰ, ਮੈਂ ਤੁਹਾਨੂੰ ਪਤਾ ਹੀ ਆ ਮੈਂ ਕੁਛ ਵੀ ਨਹੀਂ ਕਰਦਾ, ਈਵਨ ਕਿ ਮੈਨੂੰ ਪਤਾ ਹੀ ਨਹੀਂ ਹੁੰਦਾ ਮੈਂ ਕਿਹੜੇ ਫੋਨ 'ਚ ਵੀਡੀਓ ਅਪਲੋਡ ਕਰਦਾ ਹੈ ਨਾ।
ਬਹੁਤ ਪਿਆਰ ਮਿਲ ਰਿਹਾ। ਨਹੀਂ ਨਹੀਂ ਵਧੀਆ। ਹੂੰ
ਪਰ ਇਹ ਪਿਆਰ ਆ ਬਾਈ ਦੇਖਣ ਵਾਲੇ ਦਾ। ਪਰ ਹਾਂ ਇੱਕ ਵਾਰੀ ਪਿਆਰ ਮਿਲ ਜਾਂਦਾ ਲੋਕਾਂ ਦਾ, ਪਰ ਉਹਨੂੰ ਕੰਟੀਨਿਊ ਕਰਨਾ ਤੁਹਾਡੇ 'ਤੇ ਆ। ਮੈਨੂੰ ਹੁਣ ਲੱਗਦਾ ਹੁੰਦਾ ਬਹੁਤ ਵੱਡੀ ਜ਼ਿੰਮੇਵਾਰੀ ਹੈ, ਮੈਥੋਂ ਕੁਛ ਇਹੋ ਜਿਹਾ ਨਾ ਬੋਲਿਆ ਜਾਵੇ ਜਿਹੜਾ ਕਿਸੇ ਨੂੰ ਬੁਰਾ ਲੱਗੇ।
ਵੀ ਕਿਵੇਂ ਕੋਸ਼ਿਸ਼ ਕਰੋਗੇ ਅੱਗੇ ਰਹਿਣ ਦੀ? ਹੁਣ ਤੁਸੀਂ ਕੰਟੀਨਿਊਟੀ ਕੰਮ ਕਰੋਗੇ?
ਬਿਲਕੁਲ ਕਰਾਂਗੇ ਬਾਈ।
ਓਕੇ।
ਮੰਨ ਲਓ ਹੁਣ
ਤੁਹਾਡੇ ਆਪਣੇ ਪੇਜ 'ਤੇ ਹੀ ਆਊਗਾ ਤੁਹਾਡਾ ਕੰਮ?
ਬਾਈ ਜਾਣੀ ਢਿੱਲੋਂ ਬਠਿੰਡੇ ਵਾਲਾ ਹੋ ਗਿਆ ਜਾਂ ਮੇਰਾ ਆਪਦਾ ਪੇਜ।
ਠੀਕ ਹੈ। ਓਕੇ।
ਹਾਂ
ਚਲੋ ਵੀ ਵੱਧ ਤੋਂ ਵੱਧ ਸਪੋਰਟ ਕਰੋ ਹਨਾ ਬਾਈ ਨੂੰ। ਤੇ ਬਾਕੀ ਤੁਸੀਂ ਹੋਰ ਵੀ ਸਾਨੂੰ ਸੁਣਾਓ ਬਾਈ ਕੁਛ ਜੋ ਆਪਾਂ ਐਂਟਰਟੇਨਮੈਂਟ ਕਰੋ।
ਬਿਲਕੁਲ ਬਾਈ। ਉਹ ਨਾ ਮੈਂ ਉਹ ਜਿਵੇਂ ਪਹਿਲਾਂ ਮੈਂ ਗੱਲ ਕੀਤੀ ਕਰੈਕਟਰ ਦੀ, ਉਹ ਹੁਣ ਜਿਵੇਂ ਮੰਨ ਲਓ ਇੱਕ ਨਾ ਗੀਤ ਸੀਗਾ ਲਾਹ ਵੀਰੇ ਦਾ, ਨਾ ਵੇ ਸੱਜਣਾ ਨਾ, ਤੇ ਉਹ ਮੈਨੂੰ ਨਾ ਮੇਰੀ ਦਿਮਾਗ 'ਚ ਫਲਟ ਆ, ਜਿਵੇਂ ਕਹਿ ਦੋ ਫਲਟ ਦਾ ਕੀ ਹੁੰਦਾ ਵੀ ਜਦੋਂ ਮੈਂ ਕੋਈ ਗਾਣਾ ਸੁਣ ਲੈਂਦਾ ਮੈਨੂੰ ਇਹ ਲੱਗਦਾ ਹੁੰਦਾ ਯਾਰ ਵੀ ਇਹਦੀ ਗਾਣੇ 'ਚੋਂ ਕਮੇਡੀ ਕੱਢ ਗਈ ਆਪਾਂ, ਤੇ ਉਹ ਵੀ ਸਾਰਿਆਂ ਨੇ ਮੈਨੂੰ ਪਿਆਰ ਦਿੱਤਾ।
ਹਾਂ। ਹੂੰ। ਹਾਂ। ਠੀਕ ਹੈ।
ਉਹ ਹੁਣ ਪਿੱਛੇ ਜਿਹੜੀ ਵੀਡੀਓ ਵਾਇਰਲ ਹੋਈ, ਮੈਂ ਬੇਨਤੀ ਕਰਨਾ ਚਾਹੁੰਦਾ ਕਿਸੇ ਨੇ ਉਹ 'ਤੇ ਸਟ੍ਰਾਈਕ ਮਰਵਾਤੀ ਪਤਾ ਨਹੀਂ ਕਿਉਂ। ਤੇ ਉਹ ਗਾਣਾ ਸੀਗਾ ਬਾਈ ਵੀ ਤੁਸੀਂ ਸੁਣਿਆ, ਨਾ ਵੇ ਸੱਜਣਾ ਨਾ ਕਿਉਂ ਹੋਰ ਰਵਾਉਣਾ ਤੂੰ, ਆ ਗੱਲਾਂ ਕਰ ਕਰਕੇ ਵੇ ਮੇਰਾ ਖੂਨ ਮਚਾਉਣਾ ਤੂੰ। ਇਹ ਲਾਹ ਵੀਰੇ ਦਾ ਗਾਣਾ ਬਹੁਤ ਫੇਮਸ ਆ, ਤੁਸੀਂ ਬਹੁਤ ਸੁਣਿਆ ਹੋਣਾ।
ਅੱਛਾ। ਹਾਂ, ਕਾਫੀ ਫੇਮਸ ਆ, ਬਹੁਤ ਪੁਰਾਣਾ।
ਤੇ ਮੈਨੂੰ ਨਾ ਜਦੋਂ ਇਹਦੇ ਪਰ ਥੋੜ੍ਹੀ ਜਿਹੀ ਭਿਣਕ ਲੱਗੀ, ਮੈਂ ਕਿਹਾ ਵੀ ਹਾਂ ਇਹ 'ਤੇ ਗਾਣਾ ਬਣ ਸਕਦਾ।
ਹੂੰ।
ਫਿਰ ਮੇਰੇ ਨਾ ਆਪਣੇ ਕੋਈ ਹਾਲਾਤ ਹੈ ਜੀ, ਚਲ ਆਪਾਂ ਨਾਮ ਨਹੀਂ ਲੈਣਾ ਕਿਸੇ ਦਾ, ਹਰ ਇੱਕ ਦੂਜੇ ਤੀਜੇ ਘਰ 'ਚ ਕਹਾਣੀ ਆ ਬਾਈ ਜਿਹਦਾ ਕੋਈ ਸ਼ਰਾਬ ਵੱਧ ਪੀਂਦਾ।
ਹੂੰ ਹੂੰ। ਜੀ।
ਮੈਂ ਉਹਨੂੰ ਇੱਕ ਮੈਸੇਜ ਨੂੰ ਕਮੇਡੀ ਦੇ ਵਿੱਚ ਕਨਵਰਟ ਕਰਿਆ।
ਠੀਕ ਹੈ।
ਉਹ ਘਰ ਵਾਲੀ ਕਹਿੰਦੀ ਆ ਆਪਦੇ ਘਰ ਵਾਲੇ ਨੂੰ ਵੀ ਤੂੰ ਤਾਂ ਜੰਮੀ ਸਾਰਾ ਕੁਛ ਹੀ ਵੇਚ ਵੇਚ ਖਾਈ ਜਾਂਦਾ।
ਹੂੰ। ਅੱਛਾ।
ਫਿਰ ਮੈਂ ਕਿਹਾ ਵੀ ਹਾਂ ਚੱਲ ਆਪਾਂ ਕੋਸ਼ਿਸ਼ ਕਰਦੇ ਹਾਂ।
ਜੀ।
ਤੇ ਉਹ ਸੀਗਾ ਬਾਈ, ਹਾਏ ਨਾ ਵੇ ਕੰਜਰਾ ਨਾ ਕਿਉਂ ਚਵਲ ਖੰਡਿਆਉਣਾ ਤੂੰ, ਉਹ ਨਿੱਤ ਮੁਫਤ ਦੀ ਲੱਕ ਕੇ ਵੇ ਘਰੇ ਡਿੱਗਦਾ ਆਉਣਾ ਤੂੰ, ਲੀੜੇ ਦਾਲ ਨਾਲ ਬਣੇ ਵੇ ਮੈਂ ਤਾਂ ਧੋਂਦੀ ਥੱਕ ਗਿਆ, ਗਹਿਣੇ ਵੇਚ ਕੇ ਵੇ ਨਾਲੇ ਕਾਰ ਵੇਚ ਕੇ ਖਾ ਗਿਆ, ਬਸ ਮੈਂ ਹੀ ਬਚਦੀ ਆਂ ਹੁਣ ਮੈਂ ਹੀ ਬਚਦੀ ਆਂ। ਪਰ ਉਹ ਜਦੋਂ ਬੰਦਾ ਅੱਕ ਜਾਂਦਾ ਯਾਰ ਵੀ ਤਾਂ।
ਇੱਕ ਕਮੇਡੀ ਦੇ ਵਿੱਚ ਇੱਕ ਮੈਸੇਜ ਵੀ ਹੈ ਹਨਾ, ਜੋ ਮਤਲਬ ਕਿ ਚਲੋ ਵੀ ਨਸ਼ਿਆਂ ਦੇ ਵਿੱਚ ਬਰਬਾਦ ਕਰਦੇ ਨੇ ਵੀ ਉਹਨੂੰ ਕਹੀ ਮੈਂ ਹੀ ਬਚਦੀ ਹਾਂ ਇਕੱਲੀ ਹਨਾ।
ਬਿਲਕੁਲ ਬਾਈ ਬਿਲਕੁਲ, ਹਾਂ ਬਿਲਕੁਲ ਬਾਈ, ਉਹਨੇ ਉਹਨੂੰ ਆਪਦੇ ਆਪਦੇ ਹੱਕ।
ਇਹ ਇੱਕ ਕਮੇਡੀ ਦੇ ਐਂਟਰਟੇਨਮੈਂਟ ਦੇ ਨਾਲ ਨਾਲ ਇੱਕ ਵਧੀਆ ਮੈਸੇਜ ਵੀ ਜਾ ਰਿਹਾ ਲੋਕਾਂ ਨੂੰ ਹਨਾ।
ਹਾਂਜੀ ਬਾਈ, ਕੋਸ਼ਿਸ਼ ਕਰਦੇ ਹੁੰਦੇ ਆ ਬਾਈ।
ਹਾਂ।
ਤੇ ਜਿਹੜਾ ਕੋਈ ਨਵਾਂ ਮੈਨੂੰ ਗਾਣਾ ਮਿਲਣਾ ਚਾਹੀਦਾ ਵੀ ਆਹ ਗਾਣਾ ਆ ਗਿਆ ਬਾਈ, ਤੇ ਉਹਦੇ 'ਤੇ ਫਿਰ ਆਪਾਂ ਆਏ ਹੁੰਦਾ ਵੀ ਬਣ ਗਈ ਗੱਲ।
ਹੂੰ। ਇੱਕ ਕਾਫੀ ਮਤਲਬ ਫੇਮਸ ਹੋਇਆ ਸਕੂਨ ਗਾਣਾ, ਤੁਸੀਂ ਉਹ 'ਤੇ ਮਤਲਬ ਇੱਕ ਥੋੜ੍ਹਾ ਜਿਹਾ ਕੁਝ ਬਣਾਇਆ ਸੀ ਹਨਾ, ਉਹ ਵੀ ਸੁਣਾਓ ਤੁਸੀਂ।
ਹਾਂਜੀ ਹਾਂਜੀ ਬਾਈ, ਹਾਂ ਹਾਂ ਬਾਈ ਬਿਲਕੁਲ ਸੁਣਾਵਾਂਗੇ ਬਾਈ।
ਹੂੰ।
ਵੇ ਬਿਨਾਂ ਕੁੜੀ ਤੋਂ ਪਰਾਹੁਣਿਆ ਵੇ ਥਾਂ ਥਾਂ ਬੇਇੱਜ਼ਤੀ ਕਰਾਉਣਿਆ, ਤੇਰੇ ਮਾਰ ਕੇ ਲਫੇੜੇ ਵਿੱਚ ਮੂਤ ਕੱਢ ਦੇਵਾਂ, ਮੇਰਾ ਦਿਲ ਕਰੇ ਤੇਰਾ ਮੈਂ ਜਲੂਸ ਕੱਢ ਦੇਵਾਂ, ਮੇਰਾ ਦਿਲ ਕਰੇ ਤੇਰਾ ਮੈਂ ਜਲੂਸ ਕੱਢ ਦੇਵਾਂ। ਉਹ ਜਦੋਂ ਮੈਂਸ਼ਨ ਕਰਦੇ ਨਾ ਬਾਈ, ਰਾਜਵੀਰ ਜਵੰਦੇ ਨੂੰ ਕਰਤਾ, ਬਾਈ ਨੇ ਵੀ ਰਿਪਲਾਈ ਕੀਤਾ, ਕਹਿੰਦਾ ਕੀ ਬਣਾਤਾ।
<laughs>
ਮੇਰੀ ਤਾਂ ਬਾਈ ਕੋਸ਼ਿਸ਼ ਹੁੰਦੀ ਆ ਵੀ ਬੰਦਾ ਆਪਾਂ ਤਾਂ ਖੁਸ਼ ਰੱਖਣਾ, ਜੇ ਮੈਨੂੰ ਕੋਈ ਗਾਲਾਂ ਕੱਢ ਕੇ ਵੀ ਖੁਸ਼ ਹੁੰਦਾ ਤਾਂ ਹੋ ਲੈਣ ਤੇ ਮੇਰਾ ਕੀ ਜਾਂਦਾ ਬਾਈ, ਹੈਨਾ।
ਹਾਂ। ਬਾਕੀ ਬਾਈ ਤਾਂ ਵਾਹਿਗੁਰੂ ਕਰੇ ਤੁਸੀਂ ਤਰੱਕੀਆਂ ਕਰੋ ਹਨਾ।
ਧੰਨਵਾਦ ਬਾਈ।
ਅੱਜ ਇੰਨਾ ਕੀ ਹੋਊਗਾ ਆਪਣੇ ਲਈ। ਤੇ ਬਾਕੀ ਜਿਵੇਂ ਆਪਣੇ ਕਲਾ ਆਪਣੇ ਤੁਸੀਂ ਆਏ ਹੋ ਹਨਾ, ਜਿਵੇਂ ਤੁਸੀਂ ਅੱਗੇ ਕਹੋਗੇ ਵੀ ਇਹਦਾ ਐਪੀਸੋਡ ਅੱਗੇ ਲੈ ਕੇ ਆਵਾਂਗੇ, ਕੰਟੀਨਿਊ ਕਰਾਂਗੇ, ਤੁਸੀਂ ਇਹਨੂੰ ਪਿਆਰ ਦੇਣਾ ਤੇ ਬਾਈ ਦੇ ਪੇਜ ਨੂੰ ਫੋਲੋ ਕਰਨਾ, Bhunder Aala Bai ਹੈ ਨਾ ਪੇਜ ਦਾ ਨਾਂ ਨਾ।
ਹਾਂਜੀ ਬਾਈ, ਹਾਂਜੀ ਬਾਈ, ਹਾਂਜੀ
ਤੇ thank you ਬਾਈ, ਤੁਸੀਂ ਇੱਥੇ ਤੱਕ ਜੁੜਨ ਲਈ ਧੰਨਵਾਦ ਤੁਹਾਡਾ।
ਧੰਨਵਾਦ ਬਾਈ।